ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਬਰਬਰੀ ਦੇ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਲੈ ਕੇ ਆਏਂਗੇ। ਬਹੁਤ ਸਾਰੀ ਡਿਮਾਂਡ ਸੀ ਬਰਬਰੀ ਦੀ, ਹੈ ਨਾ, ਭੈਣਾਂ ਨੂੰ ਚਾਹੀਦੇ ਸੀਗੇ ਸੂਟ। ਦੋਨਾਂ ਮੌਸਮ ਦੇ ਵਿੱਚ ਇਹ ਵੀਅਰ ਕੀਤਾ ਜਾਂਦਾ ਜੀ ਸੂਟ, ਜਿਹੜੇ ਮਰਜ਼ੀ ਮੌਸਮ ਦੇ ਵਿੱਚ ਤੁਸੀਂ ਪਾ ਸਕਦੇ ਹੋ। ਜਿਹੜਾ ਮੈਂ ਵੀਅਰ ਕੀਤਾ ਹੈ, ਆਪਾਂ ਇੰਸਟਾਗ੍ਰਾਮ ਤੇ ਰੀਲ ਪਾਈ ਸੀ, ਕਾਫੀ ਭੈਣਾਂ ਦੇ ਮੈਸੇਜ ਸੀਗੇ ਵੀ ਸਾਨੂੰ ਚਾਹੀਦਾ। ਪਹਿਲੀ ਗੱਲ ਮੈਂ ਤੁਹਾਨੂੰ ਇਹਦੀ ਡਿਟੇਲ ਦੱਸ ਦਿੰਦੀ, ਇਹ ਜੂਟ ਪਸ਼ਮੀਨਾ ਹੈ ਜੀ, ਜਿਹਦਾ ਪ੍ਰਾਈਸ ਹੈਗਾ ਤੇਈ ਸੌ ਪ੍ਰਾਈਸ ਹੈਗਾ। ਸਿਰਫ ਇਹਦੇ ਨਾਲ ਦੇ ਤੁਹਾਨੂੰ ਇੱਕ ਜਾਂ ਦੋ ਸੂਟ ਮਿਲ ਜੂਗਾ, ਬਾਕੀ ਇਹਦੇ ਵਿੱਚ ਹੋਰ ਬਹੁਤ ਸਾਰੇ ਪ੍ਰਿੰਟ ਕਲਰ ਹੈਗੇ ਨੇਗੇ, ਪ੍ਰਿੰਟ ਵੀ ਡਿਫਰੈਂਟ ਨੇਗੇ, ਸੇਮ ਨਹੀਂ ਹੈਗੇ। ਉਹ ਤੁਸੀਂ ਸਾਡੇ ਤੋਂ ਪਿਕਸ ਸ਼ੇਅਰ ਕਰਕੇ ਨਾ, ਜਿਹੜੀ ਵੀ ਭੈਣ ਨੂੰ ਚਾਹੀਦਾ ਹੋਊਗਾ ਤਾਂ ਤੁਸੀਂ ਸਾਨੂੰ ਡੀਐਮ ਕਰ ਸਕਦੇ ਹੋ ਤੇ ਪਿਕ ਸ਼ੇਅਰ ਕਰਵਾ ਸਕਦੇ ਹੋਗੇ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣਗੇ, ਬਹੁਤ ਹੀ ਵਧੀਆ ਸੂਟ ਨੇ ਜੀ, ਬਰਬਰੀ ਦੇ ਸੂਟ ਰਹਿਣਗੇ। ਪ੍ਰਾਈਸ ਰਹੂਗਾ ਜੀ ਚੌਦਾਂ ਸੌ ਨੱਬੇ ਪ੍ਰਾਈਸ ਰਹੂਗਾ, ਨੱਬੇ ਰੁਪਏ ਸ਼ਿਪਿੰਗ ਦੇ ਨੇਗੇ, ਚੌਦਾਂ ਸੌ ਦਾ ਤੁਹਾਨੂੰ ਸੂਟ ਪੈ ਰਿਹਾ ਹੈਗਾ। ਪਹਿਲਾ ਪ੍ਰਿੰਟ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈਗਾ, ਪ੍ਰਿੰਟ ਚੈੱਕ ਕਰੋ ਜੀ ਤੇ ਕਲਰ ਹੈ ਨਾ। ਇਹਦੇ ਇੱਕ ਸੂਟ ਮੈਂ ਤੁਹਾਨੂੰ ਨਾ ਵੀਡੀਓ ਦੇ ਵਿੱਚ ਦਿਖਾਉਂਗੀ, ਵਰਕ ਵੀ ਕੀਤਾ ਹੋਇਆ ਹੈਗਾ, ਇਹਦੇ ਨਾਲ ਦਾ ਸੇਮ ਵਰਕ ਕੀਤਾ ਹੋਇਆ। ਬੇਸ ਨਾਲ ਦੀਆਂ ਬਾਟਮ ਨੇਗੀਆਂ ਸਾਰਿਆਂ ਦੀਆਂ, ਜਿੱਦਾਂ ਕਿ ਇਹਦੀ ਵੀ ਬੇਸ ਨਾਲ ਦੀ ਬਾਟਮ ਹੈਗੀ। ਇਸ ਤਰ੍ਹਾਂ ਤੁਸੀਂ ਵਰਕ ਵੀ ਕਰਾਉਣਾ ਚਾਹੁੰਦੇ ਹੋ, ਵਰਕ ਵੀ ਕਰਾ ਸਕਦੇ ਹੋ। ਵਿਦਆਊਟ ਵਰਕ ਲੈਣਾ ਚਾਹੁੰਦੇ ਹੋਗੇ ਤਾਂ ਚੌਦਾਂ ਸੌ ਨੱਬੇ ਰੁਪਏ ਪ੍ਰਾਈਸ ਹੋਊਗਾ, ਵਿਦਆਊਟ ਦੁਪੱਟਾ ਹੋਊਗਾ, ਠੀਕ ਹੈ ਜੀ। ਬਾਕੀ ਤੁਸੀਂ ਵਰਕ ਕਰਾ ਕੇ ਇਹਨੂੰ ਹੋਰ ਵੀ ਵਧੀਆ ਬਣਾ ਸਕਦੇ ਹੋਗੇ। ਪਹਿਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਸੇਮ ਇਹਦੇ ਵਿੱਚ ਸੈਕਿੰਡ ਪ੍ਰਿੰਟ ਹੈਗਾ ਜਾਮਨੀ ਰੰਗ ਦਾ, ਜਾਮਨੀ ਰੰਗ ਦੀ ਇਹਦੀ ਬੇਸ ਨਾਲ ਦੀ ਬਾਟਮ ਰਹੂਗੀ। ਤੇ ਅਗਲਾ ਹੈਗਾ ਜੀ ਮਜੈਂਟਾ ਕਲਰ ਦੇ ਵਿੱਚ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣੇ ਵਰਕ ਕਰਾਏ ਨੇਗੇ ਭੈਣਾਂ ਨੇ ਤੇ ਵਿਦ ਦੁਪੱਟੇ ਵੀ ਵਰਕ ਹੋਏ ਹੋਏ ਨੇ ਇਹ ਸੂਟਾਂ ਦੇ। ਤੇ ਜਦੋਂ ਆ ਗਏ ਨਾ, ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ, ਇੰਸਟਾਗ੍ਰਾਮ ਤੇ ਵੀ ਪਾਵਾਂਗੇ, YouTube ਤੇ ਵੀ ਪਾਵਾਂਗੇ। ਲਓ ਜੀ, ਇਸ ਤਰ੍ਹਾਂ ਮਜੈਂਟਾ ਕਲਰ ਦੀ ਇਹਦੇ ਨਾਲ ਹੈਗੀ ਹੈ ਜੀ ਬਾਟਮ ਹੈਗੀ। ਤੇ ਨੈਕਸਟ ਦੇਖੋ ਤੁਸੀਂ, ਇਹ ਵਾਲਾ ਕਲਰ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ। ਲਓ ਜੀ, ਇਹਦੇ ਨਾਲ ਇਦਾਂ ਬਾਟਮ ਰਹੂਗੀ, ਇਹ ਵਾਲੀ ਰਹੂਗੀ ਜੀ ਸ਼ਰਟ ਰਹੂਗੀ, ਠੀਕ ਹੈ ਜੀ। ਇਸ ਤੋਂ ਬਾਅਦ ਹੈਗਾ ਲੈਮਨ ਸ਼ੇਡ ਹੈਗਾ, ਬੇਸ ਨਾਲ ਦੀਆਂ ਬਾਟਮਸ ਨੇਗੀਆਂ ਸਾਰਿਆਂ ਦੀਆਂ। ਤੇ ਲਓ ਜੀ, ਇਦਾਂ ਇਹ ਵੀ ਸਾਰੇ ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਉਂਗੀ ਅੱਜ, ਚੌਦਾਂ ਸੌ ਨੱਬੇ ਰੁਪਏ ਪ੍ਰਾਈਸ ਰਹੂਗਾ ਸਾਰਿਆਂ ਦਾ। ਲਓ ਜੀ, ਆਹ ਵਾਲਾ ਪ੍ਰਿੰਟ ਵੀ ਚੈੱਕ ਕਰ ਸਕਦੇ ਹੋਗੇ ਤੇ ਨਾਲ ਹੈਗੀ ਹੈਗੀ ਇਦਾਂ ਮੈਚਿੰਗ ਬਾਟਮ ਹੈਗੀ, ਸਾਰੇ ਮੈਚਿੰਗ ਸੂਟ ਨੇ ਜੀ। ਲਓ ਜੀ, ਜਿਹੜਾ ਸੂਟ ਆਪਾਂ ਵਰਕ ਕੀਤਾ ਹੈਗਾ, ਕੋਈ ਕਈਆਂ ਦੇ ਘੇਰੇ ਕੀਤੇ ਨੇਗੇ, ਕਈਆਂ ਦੇ ਆਪਾਂ ਚਾਕ ਪਲੱਸ ਘੇਰਾ ਕੀਤਾ ਹੈਗਾ, ਸ਼ੋਲਡਰ ਤੱਕ ਵੀ ਵਰਕ ਕੀਤਾ ਹੈਗਾ, ਬਹੁਤ ਹੀ ਸੋਹਣੇ ਸੋਹਣੇ ਆਪਾਂ ਵਰਕ ਕੀਤੇ ਨੇਗੇ। ਲਓ ਜੀ, ਤੇ ਨੈਕਸਟ ਤੁਸੀਂ ਦੇਖ ਸਕਦੇ ਹੋ ਪੀਚ ਕਲਰ ਦੇ ਵਿੱਚ ਹੈ ਜੀ। ਇਸ ਤਰ੍ਹਾਂ ਹੈਗੀ ਹੈਗੀ ਬਾਟਮ ਹੈਗੀ ਇਹਦੇ ਨਾਲ ਤੇ ਇਹ ਵਾਲੀ ਹੈਗੀ ਹੈ ਸ਼ਰਟ ਹੈਗੀ।
ਅਗਲਾ ਪ੍ਰਿੰਟ ਹੈਗਾ ਜੀ ਬਲੈਕ। ਲਓ ਜੀ, ਬਲੈਕ ਕਲਰ ਦੇ ਵਿੱਚ ਹੈ, ਬਲੈਕ ਹੀ ਬਾਟਮ ਰਹੂਗੀ। ਬਾਕੀ ਤੁਸੀਂ ਬਾਟਮ ਤੇ ਵਰਕ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ। ਪੈਚ ਲਗਾ ਕੇ ਕੰਮ ਕਰਵਾਉਣਾ ਚਾਹੁੰਦੇ ਹੋ, ਜਿਵੇਂ ਵੀ ਤੁਸੀਂ ਵਰਕ ਕਰਾਉਣਾ ਚਾਹੁੰਦੇ ਹੋ, ਤੁਸੀਂ ਆਪਣਾ ਡਿਜ਼ਾਈਨ ਸ਼ੇਅਰ ਕਰ ਦਿਓ ਸਾਡੇ ਨਾਲ, ਜਾਂ ਫਿਰ ਤੁਸੀਂ ਸਾਡੇ ਡਿਜ਼ਾਈਨ ਹੈ ਨਾ, ਜਿੱਦਾਂ ਵੀ ਤੁਸੀਂ ਰੈਡੀ ਕਰਾਉਣਾ ਚਾਹੁੰਦੇ ਹੋ, ਕਰਾ ਸਕਦੇ ਹੋਗੇ। ਲਓ ਜੀ, ਲਓ ਜੀ, ਇਹ ਵਾਲਾ ਕਲਰ ਦੇਖੋ ਜੀ ਤੁਸੀਂ, ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਤੇ ਨਾਲ ਹੈਗੀ ਇਦਾਂ ਦੀ ਬਾਟਮ ਹੈਗੀ। ਸ਼ਰਟ ਤੇ ਤੁਸੀਂ ਟਾਪਟਾ ਲਗਾ ਸਕਦੇ ਹੋਗੇ, ਬਾਟਮ ਤੇ ਤੁਸੀਂ ਲਾਈਨਿੰਗ ਯੂਜ਼ ਕਰ ਸਕਦੇ ਹੋਗੇ ਫੁੱਲ ਬੈਲ। ਲਓ ਜੀ, ਕਰੀਮ ਕਲਰ ਦੇ ਵਿੱਚ ਹੈਗਾ, ਇਹਦੇ ਨਾਲ ਹੈਗੀ ਹੈ ਕਰੀਮ ਬਾਟਮ ਰਹੂਗੀ ਇਦਾਂ। ਸਾਰੀਆਂ ਬੇਸ ਨਾਲ ਦੀਆਂ ਬਾਟਮ ਲੱਗੀਆਂ ਹੋਈਆਂ ਨੇ ਇਹਦੇ। ਲਓ ਜੀ, ਕਲਰ ਸਾਰੇ ਨੇ, ਲਾਈਟ, ਡਾਰਕ, ਪੇਸਟਲ ਚਾਰਟ ਸਾਰਿਆਂ ਦਾ ਚਾਰਟ ਹੈਗਾ। ਲਓ ਜੀ, ਆਹ ਵਾਲਾ ਪ੍ਰਿੰਟ ਦੇਖੋ ਤੇ ਇਹਦੇ ਨਾਲ ਹੈਗੀ ਹੈਗੀ ਇਸ ਤਰ੍ਹਾਂ ਬਾਟਮ ਰਹੂਗੀ। ਠੀਕ ਹੈ ਜੀ, ਪ੍ਰਿੰਟ ਚੈੱਕ ਕਰ ਸਕਦੇ ਹੋਗੇ, ਇਦਾਂ ਦੇ ਨਾਲ ਹੈਗੀ ਹੈ ਬਾਟਮ ਹੈ। ਠੀਕ ਹੈ ਜੀ, ਇੱਕ ਸੂਟ ਬਾਏ ਕਰਨਾ ਚਾਹੁੰਦੇ ਹੋ, ਦੋ ਕਰਨਾ ਚਾਹੁੰਦੇ ਹੋਗੇ ਹਨਾ, ਤੁਸੀਂ ਸਾਡੇ ਤੋਂ ਪੁੱਛ ਸਕਦੇ ਹੋਗੇ ਤੇ ਉਸ ਅਕੋਰਡਿੰਗ ਹਨਾ ਤੁਸੀਂ ਸੂਟ ਆਪਣਾ ਆਰਡਰ ਕਰ ਸਕਦੇ ਹੋਗੇ। ਇਹਦੇ ਨਾਲ ਹੈਗੀ ਹੈ ਇਸ ਤਰ੍ਹਾਂ ਗ੍ਰੀਨ ਕਲਰ ਦੀ, ਪੈਰਟ ਕਲਰ ਦੀ ਬਾਟਮ ਹੈ ਜੀ। ਫਿਰ ਹੈਗਾ ਗਾ ਮਸਟਰਡ ਸ਼ੇਡ ਹੈਗਾ। ਪੇਮੈਂਟ ਹੈ ਨਾ ਜਿੱਦਾਂ ਜਿੱਦਾਂ ਆਈ ਜਾਊਗੀ, ਉਹਨਾਂ ਦੇ ਅਸੀਂ ਆਰਡਰ ਕਨਫਰਮ ਕਰਾਂਗੇ। ਵਿਦਆਊਟ ਪੇਮੈਂਟ ਅਸੀਂ ਕੋਈ ਸਾਡੀ ਬੁਕਿੰਗ ਨਹੀਂ ਹੈਗੀ। ਲਓ ਜੀ, ਇੱਦਾਂ ਹੈਗਾ ਜੀ ਮੈਚਿੰਗ ਬਾਟਮ ਹੈ। ਜਿਹੜੇ ਭੈਣਾਂ ਦੇ ਬਾਹਰ ਤੋਂ ਆਰਡਰ ਚੱਲ ਰਹੇ ਨੇਗੇ, ਉਹ ਤੁਸੀਂ ਆਪਣੇ ਐਡ ਕਰਵਾ ਸਕਦੇ ਹੋਗੇ ਵਿੱਚ ਸੂਟ। ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਗਾ, ਤੁਸੀਂ ਆਪਣਾ ਵਿੱਚ ਐਡ ਕਰਾ ਸਕਦੇ ਹੋਗੇ ਸੂਟ। ਲਓ ਜੀ, ਪਾਊਡਰ ਬਲੂ ਕਲਰ ਹੈਗਾ, ਬਹੁਤ ਹੀ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਇਹ ਵੀ ਕਲਰ, ਬਹੁਤ ਜ਼ਿਆਦਾ ਸੋਹਣਾ ਹੈਗਾ। ਇਹਦੇ ਨਾਲ ਹੈਗੀ ਹੈਗੀ ਇਸ ਤਰ੍ਹਾਂ ਬਾਟਮ ਹੈ ਬੇਸ ਨਾਲ ਦੀ। ਉਮੀਦ ਹੈ ਜੀ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਚੌਦਾਂ ਸੌ ਨੱਬੇ ਰੁਪਏ ਪ੍ਰਾਈਸ ਹੈਗਾ। ਪ੍ਰਾਈਸ ਮੇਰੇ ਨਾਲ ਹੁੰਦੇ ਮੈਂਸ਼ਨ ਕੀਤਾ ਹੁੰਦਾ ਹੈਗਾ। ਵੀਡੀਓ ਨੂੰ ਧਿਆਨ ਨਾਲ ਸੁਣਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਨੱਬੇ ਰੁਪਏ ਸ਼ਿਪਿੰਗ ਦੇ ਨੇ, ਚੌਦਾਂ ਸੌ ਦਾ ਤੁਹਾਨੂੰ ਸੂਟ ਪੈ ਰਿਹਾ ਹੈਗਾ। ਤੇ ਬਾਕੀ ਤੁਸੀਂ ਸਟਿਚ ਅਨਸਟਿਚ ਜਿੱਦਾਂ ਵੀ ਤੁਸੀਂ ਆਪਣੀ ਚੋਇਸ ਅਕੋਰਡਿੰਗ ਤੁਸੀਂ ਉੱਦਾਂ ਆਰਡਰ ਕਰ ਸਕਦੇ ਹੋਗੇ। ਉਮੀਦ ਹੈ ਤੁਹਾਨੂੰ ਸੂਟ ਪਸੰਦ ਆਏ ਹੋਣਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।